Mera SatGuru Nanak channel subscribe ਕਰ ਲਿਓ ਸੰਗਤ ਜੀਓ, ਵੀਡੀਓ ਨੂੰ ਸ਼ੇਅਰ ਕਰਿਓ ਔਰ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ, ਸਾਰਿਆਂ ਦੀ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਸਾਰਿਆਂ ਦੀ ਝੋਲੀ ਖੁਸ਼ੀਆਂ ਪਾਉਣ, ਪਾਤਸ਼ਾਹ ਹਰ ਇੱਕ ਨੂੰ ਖੁਸ਼ੀਆਂ ਦੇ ਕੇ ਨਿਵਾਜਣ ਤੇ ਸੱਚੇ ਸਤਿਗੁਰੂ ਜੀ ਹਰ ਇੱਕ ਨੂੰ ਆਪਣੇ ਦਰ ਤੋਂ ਖੁਸ਼ੀਆਂ ਦੇਣ। ਸਾਧ ਸੰਗਤ, ਅੱਜ ਆਪਾਂ ਇੱਥੇ ਕੁਝ ਬੇਨਤੀਆਂ ਜਿਹੜੀਆਂ ਨੇ ਉਹ ਸਾਂਝੀਆਂ ਕਰਾਂਗੇ। ਜੇ ਗਲਤੀ ਨਾਲ ਇਹ ਸ਼ਬਦ ਘਰ ਵਿੱਚ ਲਗਾਕੇ ਰੱਖਤਾ ਤਾਂ ਅਸੀਂ ਰੋੜਪਤੀ ਤੋਂ ਕਰੋੜਪਤੀ ਬਣ ਜਾਵਾਂਗੇ। ਤੇ ਅਜਮਾ ਕੇ ਵੇਖਿਓ, ਮੈਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਕਰਨੀਆਂ ਨੇ। ਤੇ ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਸੀਂ ਸਾਰੇ ਵੇਖ ਰਹੇ ਹੋ ਅੱਜ ਕੱਲ੍ਹ ਬਹੁਤ ਜ਼ਿਆਦਾ ਚੀਜ਼ਾਂ ਜਿਹੜੀਆਂ ਨੇ ਉਹ ਅਜਿਹੀਆਂ ਰੱਖੀਆਂ ਜਾਂਦੀਆਂ ਨੇ, ਬਹੁਤ ਇਹੋ ਜਿਹੀਆਂ ਚੀਜ਼ਾਂ ਨੂੰ ਪ੍ਰਮੋਟ ਕੀਤਾ ਜਾਂਦਾ ਹੈ। ਸਾਡੇ ਲੋਕ ਵੀ ਇਹੋ ਜਿਹੀਆਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਪ੍ਰਮੋਟ ਕਰਦੇ ਆ, ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੂੰ ਦੇਖਦੇ ਆ। ਸਾਧ ਸੰਗਤ, ਕਿਸਮਤ ਹਰ ਇੱਕ ਦੀ ਅਲੱਗ-ਅਲੱਗ ਹੈ, ਹਰ ਕੋਈ ਅਲੱਗ-ਅਲੱਗ ਕਿਸਮਤ ਲੈ ਕੇ ਆਇਆ। ਪਾਤਸ਼ਾਹ ਨੇ ਹਰ ਕਿਸੇ ਨੂੰ ਅਲੱਗ-ਅਲੱਗ ਉਹਦੇ ਆਪਣੇ ਭਾਗ ਦਿੱਤੇ ਨੇ, ਹਰ ਕਿਸੇ ਨੂੰ ਉਹਦੀ ਅਲੱਗ-ਅਲੱਗ ਕਿਸਮਤ ਦਿੱਤੀ ਹੈ। ਕਿਸਮਤ ਪਰਮਾਤਮਾ ਨੇ ਸਭ ਦੀ ਲਿਖੀ ਹੈ ਔਰ ਯਾਦ ਰੱਖਿਓ ਵੀ ਉਹਨੇ ਸਭ ਨੂੰ ਅਲੱਗ-ਅਲੱਗ ਸਿਸਟਮ ਦਿੱਤਾ ਹੈ। ਕਿਸੇ ਨੂੰ ਕਰੋੜਪਤੀ ਬਣਾਇਆ, ਕਿਸੇ ਨੂੰ ਰੋੜਪਤੀ ਬਣਾਇਆ, ਕਿਸੇ ਨੂੰ ਲੱਖਾਂ ਦਿੱਤੇ ਨੇ, ਕਿਸੇ ਨੂੰ ਹਜ਼ਾਰਾਂ ਦਿੱਤੇ ਨੇ, ਕਿਸੇ ਨੂੰ ਰੁਪਈਆਂ ਦੇ ਵਿੱਚ ਦਿੱਤੇ ਨੇ, ਕਿਸੇ ਨੂੰ ਠੋਲੂਆਂ ਦੇ ਵਿੱਚ ਦਿੱਤੇ ਨੇ। ਭਾਵ ਉਹਦੀ ਆਪਣੀ ਕਿਰਪਾ ਹੈ। ਉਹ ਜਿਹਨੇ ਜਿੱਥੇ ਜਿਹਨੂੰ ਰੱਖਣਾ ਚਾਹੁੰਦਾ ਹੈ ਉਹਨੇ ਉੱਥੇ ਹੀ ਰਹਿਣਾ ਹੈ, ਉਹ ਤੋਂ ਵੱਧ ਕੇ ਨਹੀਂ ਕੁਛ ਹੋ ਜੇ ਉਹਨੇ ਸੋਚਿਆ ਵੀ ਤੈਨੂੰ ਹਜ਼ਾਰਾਂ 'ਚ ਹੀ ਰੱਖਣਾ, ਤੈਨੂੰ ਲੱਖਾਂ 'ਚ ਨਹੀਂ ਜਾਣ ਦੇਣਾ, ਹਾਲੇ ਤੱਕ ਤੈਨੂੰ ਹਜ਼ਾਰਾਂ 'ਚ ਹੀ ਖੇਡਣ ਦੇਣਾ, ਤੇ ਉਹਨੇ ਹਜ਼ਾਰਾਂ 'ਚ ਹੀ ਖੇਡਣਾ। ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਏ ਉਹ ਲੱਖਾਂ 'ਚ ਨਹੀਂ ਜਾ ਸਕਦਾ। ਜੇ ਉਹਨੇ ਕਿਹਾ ਵੀ ਤੂੰ ਲੱਖਾਂ 'ਚ ਹੀ ਖੇਡਣਾ, ਤੈਨੂੰ ਕਰੋੜਾਂ 'ਚ ਹਾਲੇ ਜਾਣ ਨਹੀਂ ਦੇਣਾ, ਤੇ ਉਹਨੇ ਲੱਖਾਂ 'ਚ ਹੀ ਖੇਡਣਾ, ਕਰੋੜਾਂ 'ਚ ਨਹੀਂ ਉਹਨੇ ਜਾਣਾ। ਤੇ ਜਦੋਂ ਉਹਨੇ ਲੱਖਾਂ ਵਾਲੀ ਜਿਹੜੀ ਸਥਿਤੀ ਹੈ ਪਰਮਾਤਮਾ ਨੇ ਖਤਮ ਕਰਤੀ, ਉਹਨੇ ਕਰੋੜਾਂ 'ਚ ਹੋ ਜਾਣਾ। ਤੇ ਪਰਮਾਤਮਾ ਨੇ ਫਿਰ ਕਰੋੜਾਂ ਤੋਂ ਅਰਬਾਂ, ਅਰਬਾਂ ਤੋਂ ਫਿਰ ਖਰਬਾਂ, ਖਰਬਾਂ ਤੋਂ ਫਿਰ ਫਿਰ ਬਹੁਤ ਖਰਬਾਂ ਰੁਪਈਆ ਰਪੌੜ ਇਕੱਠਾ ਕਰ ਦੇਣਾ। ਕਹਿਣ ਤੋਂ ਭਾਵ ਵੀ ਪੈਸਾ ਹੀ ਸਭ ਕੁਝ ਨਹੀਂ। ਸਾਧ ਸੰਗਤ, ਅਸੀਂ ਅੱਜ ਸੋਚਦੇ ਹਾਂ ਨਾ ਵੀ ਪੈਸਾ, ਯਾਦ ਰੱਖਿਓ ਵੀ ਸਾਡੀ ਕਿਸਮਤ ਦੇ ਵਿੱਚ ਜਿੰਨਾ ਲਿਖਿਆ ਪਰਮਾਤਮਾ ਨੇ ਉਹ ਸਾਨੂੰ ਦੇਣਾ ਹੀ ਹੈ, ਉਹਨੂੰ ਕੋਈ ਖੋਹ ਨਹੀਂ ਸਕਦਾ, ਕੋਈ ਮਿਟਾ ਨਹੀਂ ਸਕਦਾ। ਤੇ ਜੋ ਸਾਡੀ ਕਿਸਮਤ ਦੇ ਵਿੱਚ ਲਿਖਿਆ ਹੀ ਨਹੀਂ ਤੇ ਉਹਨੂੰ ਅਸੀਂ ਧੱਕੇ ਨਾਲ ਸੋਚੀਏ ਤੇ ਉਹ ਉਹ ਕਦੇ ਨਹੀਂ ਹੋ ਸਕਦੀ। ਕੋਈ ਚੀਜ਼ ਧੱਕੇ ਨਾਲ ਸਾਡੀ ਹੋ ਹੀ ਨਹੀਂ ਸਕਦੀ, ਚਾਹੇ ਅਸੀਂ ਕੁਝ ਵੀ ਕਰ ਲਈਏ। ਤੇ ਸਾਧ ਸੰਗਤ, ਇਸ ਕਰਕੇ ਇੱਕ ਬੇਨਤੀ ਕਰਦਾ ਥੋੜ੍ਹਾ ਜਿਹਾ ਧਿਆਨ ਨਾਲ ਇੱਕ ਵਾਰੀ ਸੁਣਿਓ। ਪਾਤਸ਼ਾਹ ਜੀ ਕਹਿੰਦੇ ਨੇ ਕਿ ਜਿਹੜਾ ਵੀ ਇੱਕ ਵਾਰ ਸੱਚੇ ਸਤਿਗੁਰ ਦਾ ਹੋ ਗਿਆ ਨਾ, ਜਿਹੜਾ ਵੀ ਪਾਤਸ਼ਾਹ ਦਾ ਹੋ ਗਿਆ, ਸਾਧ ਸੰਗਤ ਇਹ ਗੱਲ ਯਾਦ ਰੱਖਿਓ ਵੀ ਉਹਨੂੰ ਕਰੋੜਪਤੀ ਤੋਂ ਅਰਬਪਤੀ ਬਣਨ ਦੇ ਵਿੱਚ ਸਮਾਂ ਨਹੀਂ ਲੱਗਦਾ, ਰੋੜਪਤੀ ਤੋਂ ਅਰਬਾਂ ਖਰਬਾਂਪਤੀ ਬਣਨ ਦੇ ਲਈ ਸਮਾਂ ਨਹੀਂ ਲੱਗਦਾ, ਅੱਖ ਝਪਕਣ ਦੇ ਵਿੱਚ ਵੀ ਹਲੇ ਸਮਾਂ ਲੱਗਦਾ, ਉਦੋਂ ਵੀ ਘੱਟ ਸਮੇਂ ਦੇ ਵਿੱਚ ਪਾਤਸ਼ਾਹ ਉਹਨੂੰ ਬਹੁਤ ਕੁਝ ਦੇ ਸਕਦਾ, ਕਿਉਂਕਿ ਉਹਦੇ ਕੋਲੇ ਸਮਰੱਥਾ ਹੈ, ਉਹਦੇ ਕੋਲੇ ਬਹੁਤ ਵੱਡੀ ਸਮਰੱਥਾ ਹੈ। ਪਾਤਸ਼ਾਹ ਕਹਿੰਦੇ ਨੇ ਕੀੜਾ ਥਾਪ ਦੇ ਪਾਤਸ਼ਾਹੀ ਲੱਖ ਲਸ਼ਕਰ ਕਰੇ ਸੁਆਹਾ। ਉਹ ਕੀੜੇ ਨੂੰ ਥਾਪ ਕੇ ਬਾਦਸ਼ਾਹੀ ਦੇ ਸਕਦਾ ਹੈ, ਪਾਤਸ਼ਾਹੀ ਦੇ ਸਕਦਾ ਹੈ, ਲੱਖਾਂ ਲਸ਼ਕਰਾਂ ਵਾਲਿਆਂ ਨੂੰ ਸਾੜ ਕੇ ਸੁਆਹ ਕਰ ਸਕਦਾ ਹੈ। ਇਹ ਉਹਦੇ ਕੋਲੇ ਸਮਰੱਥਾ ਹੈ, ਉਹਦੇ ਕੋਲੇ ਤਾਕਤ ਹੈ, ਉਹੀ ਕਰ ਸਕਦਾ, ਉਹ ਤੋਂ ਬਿਨਾਂ ਕੋਈ ਹੋਰ ਨਹੀਂ ਕਰ ਸਕਦਾ। ਸਾਧ ਸੰਗਤ, ਇਹ ਗੱਲ ਮੈਂ ਤਾਂ ਕਰਕੇ ਬੇਨਤੀ ਕਰ ਰਿਹਾ ਵੀ ਸਾਨੂੰ ਪਰਮਾਤਮਾ ਦੀ ਸੋਝ ਹੋਵੇ, ਅਸੀਂ ਪਰਮਾਤਮਾ ਦੇ ਹੋਈਏ, ਰੱਬ ਦੇ ਹੋਈਏ ਤੇ ਉਹਦੇ ਵਿੱਚ ਕੋਈ ਹੋਰ ਵਿੱਚ ਵਿਚਾਲੇ ਨਾ ਹੋਵੇ। ਸਾਨੂੰ ਇਹ ਗੱਲ ਬਿਲਕੁਲ ਚੇਤੇ ਹੋਣੀ ਚਾਹੀਦੀ ਹੈ, ਇਹ ਗੱਲ ਜ਼ਰੂਰ ਸਾਨੂੰ ਯਾਦ ਹੋਣੀ ਚਾਹੀਦੀ ਹੈ ਸਾਧ ਸੰਗਤ ਕਿ ਉਹ ਪਰਮਾਤਮਾ ਕੋਲੇ ਸਮਰੱਥਾ ਹੈ, ਉਹੀ ਕਰਨਹਾਰ ਹੈ, ਉਹੀ ਕਰੇਗਾ, ਉਹ ਤੋਂ ਬਿਨਾਂ ਕਿਸੇ ਹੋਰ ਨੇ ਨਹੀਂ ਕਰਨਾ। ਯਾਦ ਰੱਖਿਓ ਵੀ ਨਾ ਹੀ ਕੋਈ ਕਰ ਸਕਦਾ, ਕੋਈ ਨਹੀਂ ਕਰ ਸਕਦਾ ਹੋਰ, ਕਿਸੇ ਨੇ ਨਹੀਂ ਕਰਨਾ ਹੋਰ। ਜੇ ਸਾਨੂੰ ਭਰੋਸਾ ਬਣ ਗਿਆ ਵੀ ਹਾਂ ਉਹੀ ਕਰੇਗਾ, ਲੈ ਉਸੇ ਨੇ ਕਰਨਾ ਸਾਰਾ ਕੁਝ, ਮੈਂ ਕਹਿੰਦਾ ਯਾਦ ਰੱਖਿਓ ਫਿਰ ਤੁਹਾਡੇ ਭਰੋਸੇ ਨੂੰ ਚਾਰ ਚੰਨ ਰੱਬ ਨੇ ਲਾਉਣੇ ਨੇ। ਗੁਰਬਾਣੀ ਦੇ ਲੜ ਲੱਗੀਏ, ਪਾਤਸ਼ਾਹ ਦੇ ਲੜ ਲੱਗੀਏ ਪਿਆਰੇ, ਉਹ ਬਹੁਤ ਕੁਝ ਬਣ ਜਾਂਦਾ। ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਜਦੋਂ ਪੰਜਾਬ ਨੂੰ ਤੁਰੇ ਸੀ ਨਾ, ਉਦੋਂ ਕੋਲੇ ਖਜ਼ਾਨਾ ਨਹੀਂ ਸੀ, ਭਾਵ ਜਿਹੜਾ ਦਿੱਤਾ ਸੀ ਮਹਾਰਾਜ ਨੇ ਚਲੋ ਉਹ ਖਰਚ ਹੋ ਗਿਆ, ਸਮਾਂ ਪਿਆ, ਪੰਜਾਬ ਦੇ ਵਿੱਚ ਆਏ, ਹੁਣ ਸੰਗਤ ਵੱਧਦੀ ਗਈ, ਜਥੇ ਬਣਦੇ ਗਏ, ਖਜ਼ਾਨਾ ਕਹਿੰਦੇ ਖਤਮ ਹੋ ਗਿਆ। ਕਹਿੰਦੇ ਉਸ ਵਕਤ ਬਾਬਾ ਬੰਦਾ ਸਿੰਘ ਬਹਾਦਰ ਨੇ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ, ਅਰਦਾਸ ਕੀਤੀ, ਪਾਤਸ਼ਾਹ ਅੰਗ ਸੰਗ ਸਹਾਈ ਹੋਵੋ, ਤੁਸੀਂ ਡੋਲਣ ਨਹੀਂ ਦਿਓਗੇ, ਮੈਨੂੰ ਪਤਾ ਹੈ। ਕਹਿੰਦੇ ਉਸੇ ਵਕਤ ਗੁਪਤ ਖਜ਼ਾਨਾ ਮਿਲਿਆ ਬੰਦਾ ਸਿੰਘ ਬਹਾਦਰ ਨੂੰ ਫੌਜਾਂ ਦੀ ਰਖਵਾਲੀ ਦੇ ਲਈ, ਫੌਜਾਂ ਦੀਆਂ ਕੁਝ ਲੋੜਾਂ ਜ਼ਰੂਰਤਾਂ ਦੇ ਲਈ, ਤੇ ਸਾਧ ਸੰਗਤ ਉਹ ਖਜ਼ਾਨਾ ਫਿਰ ਸੰਗਤ ਦੇ ਵਿੱਚ ਵਰਤਿਆ ਗਿਆ। ਕਹਿਣ ਤੋਂ ਭਾਵ ਵੀ ਜਦੋਂ ਨਿਸ਼ਚਾ ਹੈ, ਜਦੋਂ ਭਰੋਸਾ ਹੈ, ਤੇ ਫਿਰ ਡੋਲਣ ਨਹੀਂ ਦਿੰਦਾ ਉਹ ਪਰਮਾਤਮਾ। ਜੇ ਅਸੀਂ ਗੁਰਬਾਣੀ ਦੇ ਲੜ ਲਾ ਕੇ ਪ੍ਰੋਪਰ ਪੂਰਨ ਭਰੋਸਾ ਬਣ ਗਿਆ ਨਾ ਪਿਆਰਿਓ, ਤੇ ਯਾਦ ਰੱਖਿਓ ਫਿਰ ਗੁਰੂ ਪਾਤਸ਼ਾਹ ਡੋਲਣ ਨਹੀਂ ਦਿੰਦੇ। ਫਿਰ ਕਿਧਰੇ ਨਾ ਕਿਧਰੋਂ ਹੱਲ ਬਣ ਹੀ ਜਾਂਦਾ, ਕਿਧਰੇ ਨਾ ਕਿਧਰੋਂ ਕੋਈ ਨਾ ਕੋਈ ਆ ਹੀ ਜਾਂਦਾ, ਜਿਹਦੇ ਤੱਕ ਆਸ ਵੀ ਨਹੀਂ ਹੁੰਦੀ ਫਿਰ ਉਹ ਵੀ ਆ ਜਾਂਦਾ ਮਦਦ ਕਰਨ। ਉਹ ਕੀ ਹੈ? ਉਹ ਪਰਮਾਤਮਾ ਭੇਜਦਾ, ਉਹ ਆਪ ਨਹੀਂ ਆਉਂਦਾ। ਮੈਂ ਤੁਹਾਡੇ ਕੋਲ ਵਗ ਗਿਆ, ਤੁਸੀਂ ਮੇਰੇ ਕੋਲੇ ਆ ਕੇ ਸਮਾਂ ਪਏ ਤੇ ਮਦਦ ਕਰਨ, ਇਹ ਪਰਮਾਤਮਾ ਅੰਦਰੋਂ ਵਾਈਬਸ ਦਿੰਦਾ। ਮੇਰੇ ਅੰਦਰ ਗੱਲ ਆਊਗੀ ਮੈਂ ਫਲਾਣੇ ਦੀ ਮਦਦ ਕਰਾਂ, ਐ ਨਹੀਂ ਪਤਾ ਤੁਰੇ ਜਾਂਦੇ ਜਾਂਦੇ ਮਦਦ ਹੋ ਜੇ, ਇਹ ਕੋਈ ਨਹੀਂ ਪਤਾ ਹੁੰਦਾ। ਪਰਮਾਤਮਾ ਕਿਸੇ ਦੇ ਵਿੱਚ ਵਸ ਕੇ ਆਉਂਦਾ, ਉਹ ਆਪ ਖੁਦ ਨਹੀਂ ਆਉਂਦਾ।
ਘਰ ਦੇ ਵਿੱਚ ਗੁਰਬਾਣੀ ਦਾ ਜਾਪ ਕਰੋ, ਆਪ ਕਰੋ, ਗੁਰਬਾਣੀ ਦਾ ਪਾਠ ਕਰੋ, ਸੁਣੋ, ਬੱਚਿਆਂ ਨੂੰ ਸੁਣਾਓ। ਜੇ ਇੱਕ ਵੀ ਸ਼ਬਦ ਅੰਦਰ ਵਸ ਗਿਆ, ਇੱਕ ਵੀ ਸ਼ਬਦ, ਤੇ ਫਿਰ ਯਾਦ ਰੱਖਿਓ ਵੀ ਉਹ ਵਸਿਆ ਹੋਇਆ ਅੰਦਰ ਸ਼ਬਦ ਪਤਾ ਨਹੀਂ ਕਿੰਨੇ ਕੁ ਜਨਮਾਂ ਜਨਮਾਂਤਰਾਂ ਦੀ ਕਰੋੜਾਂ ਕੀਤੇ ਹੋਏ ਪਾਪਾਂ ਨੂੰ ਧੋ ਕੇ ਰੱਖ ਦੇਗਾ। ਪਾਤਸ਼ਾਹ ਕਹਿੰਦੇ ਨੇ ਉਹ ਤਾਂ ਐਡਾ ਮਹਾਨ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ। ਪਾਤਸ਼ਾਹ ਕਹਿੰਦੇ ਨੇ ਉਹ ਰਾਜੇ ਤੋਂ ਭਿਖਾਰੀ ਬਣਾ ਸਕਦਾ ਹੈ, ਭਿਖਾਰੀ ਤੋਂ ਰਾਜਾ ਬਣਾ ਸਕਦਾ ਹੈ, ਉਹਦੇ ਕੋਲ ਇਹੋ ਜਿਹੀ ਸਮਰੱਥਾ ਹੈ। ਤੇ ਇਹ ਗੱਲ ਕਦੇ ਨਾ ਭੁੱਲਿਓ, ਜੇਕਰ ਅਸੀਂ ਗਲਤੀ ਨਾਲ ਵੀ ਕਿਤੇ ਗੁਰੂ ਦੇ ਹੋ ਗਏ, ਅੰਦਰੋਂ ਇੱਕ ਸਕਿੰਟ ਲਈ ਵੀ ਭਰੋਸਾ ਬਣ ਗਿਆ, ਪਾਤਸ਼ਾਹ ਮੈਂ ਤੇਰਾ ਮੈਂ ਤੇਰਾ ਦਰ ਛੱਡ ਕੇ ਨਹੀਂ ਜਾਂਦਾ, ਮੈਂ ਕੌਣ ਹੁੰਨਾ ਪਾਤਸ਼ਾਹ, ਇਹ ਜਜ਼ਬਾ ਇਹ ਭਰੋਸਾ ਬਣਾਈ ਕਿ ਮੈਂ ਤੇਤੋਂ ਬਿਨਾਂ ਕਿਸੇ ਬਾਰੇ ਸੋਚਾਂ ਹੀ ਨਾ, ਜਾਣ ਦੀ ਸੋਚਾਂ ਹੀ ਨਾ, ਤੇ ਪਾਤਸ਼ਾਹ ਮੇਰੇ ਤੇ ਕਿਰਪਾ ਰੱਖਿਓ, ਮੈਂ ਕਦੇ ਤੇਰਾ ਦਰ ਛੱਡ ਕੇ ਨਾ ਜਾਵਾਂ, ਮੇਰੇ ਮਨ 'ਚ ਖਿਆਲ ਹੀ ਨਾ ਆਵੇ ਮੈਂ ਤੇਤੋਂ ਬਿਨਾਂ ਕਿਤੇ ਹੋਰ ਜਾਣਾ, ਤੇ ਪਾਤਸ਼ਾਹ ਇਹੋ ਜਿਹੀ ਮੈਨੂੰ ਸਮਰੱਥਾ ਦੇ ਦਿਓ। ਲੈ ਜੇ ਇੱਕ ਸਕਿੰਟ ਲਈ ਵੀ ਇਹ ਅਵਸਥਾ ਬਣ ਗਈ, ਪਰਮਾਤਮਾ ਨੇ ਸਭ ਕੁਝ ਝੋਲੀ ਪਾ ਦੇਣਾ ਪਿਆਰਿਓ, ਸਭ ਕੁਝ ਝੋਲੀ ਦੇ ਵਿੱਚ ਪਾ ਕੇ ਤੋਰਨਾ। ਇਹ ਗੱਲ ਯਾਦ ਰੱਖਿਓ ਵੀ ਪਰਮਾਤਮਾ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਉਹ ਭਰੋਸਾ ਦੇਖਦਾ ਹੈ, ਅੰਦਰਲੀ ਜੁਗਤੀ ਵੇਖਦਾ ਹੈ ਕਿੰਨੀ ਕੁ ਹੈ। ਯਾਦ ਰੱਖਿਓ ਸਾਧ ਸੰਗਤ, ਇਸ ਕਰਕੇ ਘਰ ਦੇ ਵਿੱਚ ਗੁਰੂ ਤੇ ਭਰੋਸਾ ਬਣਾ ਕੇ ਚੱਲਦੇ ਰਹੋ, ਆਪਦੇ ਘਰ ਦੀਆਂ ਜ਼ਿੰਮੇਵਾਰੀਆਂ ਗੁਰੂ ਤੇ ਸੁੱਟ ਕੇ ਰੱਖੋ। ਹਾਂ, ਮਿਹਨਤ ਕਰੋ ਆਪਣੀ, ਤੇ ਉਸ ਮਿਹਨਤ ਨੂੰ ਚਾਰ ਚੰਨ ਗੁਰੂ ਨੇ ਲਾ ਦੇਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।